ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ ਵੀ ਘਰੇ ਆਟਾ ਹੈ ਨਹੀਂ, ਮੈਂ ਰੋਟੀ ਖਾ ਕੇ ਨਹੀਂ ਆਇਆ। ਬੜੇ ਦਿਨਾਂ ਤੋਂ ਦੇਖਦਾ ਇਹ ਵੀਡੀਓ ਵਾਇਰਲ ਹੋ ਰਹੀ ਆ। ਫਿਲਮੀ ਲਾਈਨ ਦਾ ਵਿਸ਼ਾ ਨਹੀਂ ਸੀ ਤੇ ਮੈਂ ਇਸ ਲਈ ਵੀਡੀਓ ਨਹੀਂ ਬਣਾਈ। ਇੰਨੇ ਦਿਨਾਂ ਵਿੱਚ ਮੈਨੂੰ ਇਹ ਪਤਾ ਲੱਗ ਚੁੱਕਾ ਵੀ ਕਦੋਂ ਕਿਹੜੀ ਵੀਡੀਓ ਵਾਇਰਲ ਹੁੰਦੀ ਤੇ ਕਿੱਦਾਂ ਕਰਨੀ ਹੁੰਦੀ ਆ, ਪਰ ਮੈਂ ਉਹ ਤੇ ਵੀਡੀਓ ਨਹੀਂ ਪਾਈ, ਅੱਕ ਕੇ ਪਾਉਣ ਲੱਗਿਆ, ਕਿਉਂਕਿ ਮੈਂ ਦੇਖਦਾ ਵੀ ਲੋਕ ਇੱਕ ਦੂਜੇ ਨੂੰ ਸਾਰੇ ਹੀ ਕਹਿੰਦੇ ਵੀ ਤੁਸੀਂ ਭੇਡਾਂ ਹੋ, ਤੁਸੀਂ ਸਿੱਧੂ ਦੀਆਂ ਭੇਡਾਂ ਹੋ, ਤੁਸੀਂ ਫਲਾਣੇ ਦੀਆਂ ਭੇਡਾਂ। ਅਸੀਂ ਸਾਰੇ ਹੀ ਭੇਡਾਂ ਬਣੀ ਜਾਂਦੇ ਹਾਂ ਦਿਨ ਪਰ ਦਿਨ। ਕੁਝ ਲੋਕ ਤਾਂ ਹੈਗੇ ਜਿਨ੍ਹਾਂ ਦਾ ਫਰਜ਼ ਹੈ, ਉਹ ਕਰਦੇ ਆ ਇਹ ਕੰਮ, ਕਿਸੇ ਦਾ ਭਲਾ ਕਰਦੇ ਜਾਂ ਕਿੱਦਾਂ। ਅਸਲ ਵਿੱਚ ਅਸੀਂ ਕਿੱਦਾਂ ਭੇਡਾਂ ਬਣੀ ਜਾਂਦੇ ਆ। ਉਹ ਬੱਚੇ ਦੀ ਵੀਡੀਓ ਵਾਇਰਲ ਹੋਈ ਔਰ ਸਭ ਤੋਂ ਪਹਿਲੀ ਗੱਲ ਇਹ ਦੱਸ ਦਵਾਂ, ਪਹਿਲਾਂ ਜਦੋਂ ਬੱਚੇ ਨੂੰ ਪੁੱਛਿਆ ਟੀਚਰ ਨੇ, ਉਦੋਂ ਵੀਡੀਓ ਨਹੀਂ ਬਣਾਈ, ਦੂਜੀ ਵਾਰ ਕਹਿ ਕੇ ਵੀਡੀਓ ਬਣਾਈ ਆ। ਇਹ ਬੱਚੇ ਦੇ ਕਰਮ ਸਿੱਧੇ ਸੀ, ਕੁਝ ਵੀ ਕਹਿ ਸਕਦੇ ਆ ਆਪਾਂ। ਇਦਾਂ ਹੀ ਆਟਾ ਬਹੁਤ ਲੋਕਾਂ ਦੇ ਘਰੇ ਨਹੀਂ ਹੁੰਦਾ, ਕਦੀ ਸੋਚਿਆ ਤੁਸੀਂ? ਬਹੁਤ ਚੀਜ਼ਾਂ ਦੀ ਲੋੜ ਹੁੰਦੀ ਬਹੁਤਿਆਂ ਨੂੰ। ਇਹ ਚੈਨਲਾਂ ਵਾਲਿਆਂ ਨੇ ਸੋਚਿਆ ਕਦੀ? ਇਹ ਚੈਨਲ ਵਾਲੇ ਜਾਂਦੇ ਆ ਉਹਨਾਂ ਕੋਲ ਕਦੀ? ਉਹ ਬੱਚੇ ਦੀ ਵੀਡੀਓ ਵਾਇਰਲ ਹੁੰਦੀ ਹੈ, ਸਾਰੇ ਚੈਨਲਾਂ ਵਾਲੇ ਉਹਨਾਂ ਦੇ ਘਰ ਨੂੰ ਬਹੀੜਾਂ ਘੱਤ ਲੈਂਦੇ ਆ, ਕਿੰਨੇ ਲੋਕ ਚਲੇ ਜਾਂਦੇ ਆ, ਥੋੜ੍ਹੇ ਥੋੜ੍ਹੇ ਪੈਸੇ ਵੀ ਸਾਰੇ ਦੇਣ ਲੱਗ ਪੈਂਦੇ ਆ। ਸਾਨੂੰ ਕੀ ਲੱਗਦਾ ਪਿਆ ਆਪਾਂ ਉਹ ਗਰੀਬ ਦੀ ਮਦਦ ਕਰਦੇ ਆ? ਬਿਲਕੁਲ ਉਹ ਗਰੀਬ ਦੀ ਕੋਈ ਮਦਦ ਨਹੀਂ ਕਰ ਰਿਹਾ। ਉਹ ਵਾਇਰਲ ਹੋਇਆ ਤਾਂ ਉਹਦੇ ਦੁਆਲੇ ਹੋ ਗਏ। ਇਸ ਤੋਂ ਪਹਿਲਾਂ ਸਬੂਤ ਇਹਦਾ ਇਹ ਹੈ ਕਿ ਕਈ ਟਾਈਮ ਬੰਦਾ ਆਪਣੇ ਘਰੇ ਰੋਂਦਾ ਤੜਫਦਾ ਰਿਹਾ, ਮੁੱਖ ਮੰਤਰੀ ਜਦੋਂ ਵੀਡੀਓ ਵਾਇਰਲ ਹੋਈ, ਕਈ ਉਹਦੀ ਮਦਦ ਨੂੰ ਵੀ ਆ ਗਏ, ਕਈ ਉਹਨੂੰ ਗੁਰੂ ਘਰ ਲਿਜਾਣ ਨੂੰ ਵੀ ਆ ਗਏ, ਕਈ ਕੁਝ ਹੋਇਆ। ਵਾਇਰਲ ਹੋਣਾ ਬਹੁਤ ਜ਼ਰੂਰੀ ਹੈ। ਇਸ ਬੱਚੇ ਦੇ ਘਰ ਨੂੰ ਸਾਰੇ ਜਾਣ ਲੱਗ ਪਏ, ਰੌਲਾ ਪੈ ਗਿਆ। ਆਪਾਂ ਆਪਾਂ ਨੂੰ ਲੱਗਿਆ ਵੀ ਆਪਾਂ ਗਰੀਬ ਦੀ ਮਦਦ, ਨਾ, ਗਰੀਬ ਦੀ ਕੋਈ ਮਦਦ ਨਹੀਂ। ਉਹਦੇ ਵੀਡੀਓ ਪਾਉਣ ਤੇ ਚੱਲਦੇ ਆ ਸਾਰੇ ਚੈਨਲ, ਉਹਦੇ ਘਰ ਨੂੰ ਤਾਂ ਤੁਰੇ ਹੋਏ ਨੇ, ਸਾਰੇ ਫੋਟੋਆਂ ਖਿਚਾਉਣ ਨੂੰ ਤਾਂ ਤੁਰੇ ਹੋਏ ਨੇ, ਕਿਉਂਕਿ ਉਹ ਵਾਇਰਲ ਹੁੰਦੇ ਨੇ ਲੋਕ। ਅਦਰਵਾਈਜ਼ ਕੋਈ ਕਿਸੇ ਦੀ ਇੱਥੇ ਮਦਦ ਨਹੀਂ ਕਰਦਾ। ਵਾਇਰਲ ਹੋ ਜਾਊ ਤਾਂ ਮਦਦ ਕਰਨਗੇ ਲੋਕ। ਬੜੇ ਤੋਂ ਬੜੇ ਕ੍ਰੀਏਟਿਵ ਪਏ ਆ, ਜਾਂ ਮਰ ਜਾਣਗੇ, ਉਹਨਾਂ ਦੇ ਮਰਿਆਂ ਤੇ ਗੇਮ ਕਰ ਲਾਂਗੇ ਆਪਾਂ, ਹਨਾ? ਇਹ ਚੀਜ਼ਾਂ ਚੱਲਦੀਆਂ ਆ। ਇੱਕ ਭਾਈ ਸਾਹਿਬ ਨੇ, ਇਹ ਐਮਐਲਏ ਸਾਹਿਬ ਨੇ, ਇਹ ਬਹੁਤ ਵਧੀਆ ਨੇ, ਲੋਕਾਂ ਨੂੰ ਵੀ ਵੰਡਦੇ। ਚਲੋ ਇਹ ਗਏ ਤਾਂ ਮੈਂ ਮੰਨਾਂ, ਅਦਰਵਾਈਜ਼ ਮੈਂ ਕਿੰਨੇ ਚੈਨਲ ਜਾਂ ਕਿੰਨੇ ਲੋਕ ਦੱਸਦਾ ਸੜਕਾਂ ਤੇ ਪਾਣੀ ਵੰਡਦੇ ਫਿਰਦੇ ਆ, ਕਿਸੇ ਦੇ ਫਾਇਦੇ ਲਈ ਨਹੀਂ ਕਰਦੇ, ਸਿਰਫ ਆਪਣੇ ਭਲੇ ਲਈ ਕਰਦੇ ਆ ਉਹ ਇਹ ਕੰਮ। ਇਹਦੇ ਸਬੂਤ ਨੇ ਮੇਰੇ ਕੋਲ। ਆਪਾਂ ਉਹ ਬੱਚੇ ਦੀ ਵੀਡੀਓ, ਉਹਦੇ ਬੱਚੇ ਦੀ ਤਾਂ ਚਲੋ ਵੀਡੀਓ ਵਾਇਰਲ ਹੋ ਲਈ, ਐ ਕਰ ਲਿਆ। ਇੱਕ ਪਾਸੇ ਆ ਦੂਜਾ ਬੰਦਾ ਆ, ਦੇਖੋ ਆਪਣੇ ਬੱਚੇ ਲਈ ਰੋਂਦਾ ਤੜਫਦਾ ਫਿਰਦਾ, ਇਹਦੀ ਮਦਦ ਕੋਈ ਕਰ ਨਹੀਂ ਰਿਹਾ। ਇਹ ਵਾਇਰਲ ਹੋ ਜੂ ਤਾਂ ਮਦਦ ਕਰੋਗੇ ਇਹਦੀ? ਵਾਇਰਲ ਹੋਣ ਤੋਂ ਪਹਿਲਾਂ ਕੁਛ ਉਹਦੇ ਬੱਚੇ ਨੂੰ ਹੋ ਜਾ, ਤੁਸੀਂ ਸੋਚ ਕੇ ਦੇਖੋ।
ਬਹੁਤ ਲੋਕ ਨੇ ਬਹੁਤ ਚੀਜ਼ਾਂ ਲੈ ਕੇ ਤੁਰੇ ਫਿਰਦੇ ਆ ਬੜਾ ਕਰਨ ਲਈ, ਉਹਨਾਂ ਦਾ ਕੋਈ ਸਾਥ ਨਹੀਂ ਦੇ ਰਿਹਾ। ਸਿਰਫ ਜਿੱਥੇ ਆਪਣਾ ਫਾਇਦਾ ਅਸੀਂ ਉੱਥੇ ਜਾਂਦੇ ਆ। ਜਿਹੜੇ ਵੱਡੇ ਵੱਡੇ ਸੈਮੀਨਾਰ ਜਾਂ ਅੰਦੋਲਨ ਵੀ ਹੋ ਰਹੇ ਨੇ, ਉਹ ਸਿਰਫ ਆਪਣੇ ਫਾਇਦੇ ਲਈ ਮੋਹਰਲੇ ਬੰਦੇ ਕਰ ਰਹੇ ਆ। ਜਦੋਂ ਵੀ ਕਿਤੇ ਅੰਦੋਲਨ ਹੋਇਆ, ਅੰਦੋਲਨ ਉੱਠਣ ਤੋਂ ਬਾਅਦ ਭਾਵੇਂ ਕਿਸਾਨ ਮੋਰਚੇ ਵਾਲਾ ਲਾ ਲਓ, ਮੋਹਰਲਿਆਂ ਨੇ ਸਾਰੇ ਜਿੰਨੇ ਮੋਹਰੀ ਬੰਦੇ ਸੀ ਉਹਨਾਂ ਸਾਰਿਆਂ ਨੇ ਆਪਣੇ ਕਾਰਡ ਬਣਾ ਲਏ। ਟੋਲ ਪਲਾਜ਼ਾ ਤੋਂ ਸ਼ੁਰਦਣੀ ਕਰਕੇ ਲੰਘ ਜਾਂਦੇ ਆ, ਕਿਸੇ ਦੀ ਪਰਚੀ ਨਹੀਂ ਲੱਗਦੀ। ਆਮ ਬੰਦੇ ਦਾ ਕੀ ਹੋਇਆ ਜਿਹਨੀ ਭੀੜ ਵਧਾਈ, ਭੀੜ ਹੀ ਵਧਾਈ ਕਹੂੰਗਾ ਉਹਨੂੰ ਮੈਂ। ਸਭ ਫਾਇਦੇ ਲੈਣ ਨੂੰ ਤੁਰੇ ਫਿਰਦੇ ਆ। ਅਸੀਂ ਜਿੰਨੀਆਂ ਵੀਡੀਓ ਪਾਉਂਦੇ ਆ ਸਭ ਤੋਂ ਡਿਫਰੈਂਟ ਪਾਉਂਦੇ ਆ, ਉਹੀ ਪਾਉਂਦੇ ਆ ਜੋ ਮਿਆਰੀ ਸੱਚ ਗੱਲ ਹੈ, ਅਦਰਵਾਈਜ਼ ਅਸੀਂ ਕੁਛ ਨਹੀਂ ਕਰਦੇ। ਕਦੀ ਭਾਈ ਵਾਇਰਲ ਹੋਣ ਤੋਂ ਬਿਨਾਂ ਵੀ ਲੋਕਾਂ ਦੀ ਸੁਣੋ। ਵੱਡੇ ਵੱਡੇ ਪ੍ਰੋਡਿਊਸਰ, ਮੈਂ ਕਈ ਲੋਕਾਂ ਨੂੰ ਮਿਲ ਚੁੱਕਿਆ, ਹੁਣ ਤਾਂ ਮੇਰੇ ਕੋਲ ਇੰਨੇ ਕੁ ਸਬੂਤ ਹੋ ਗਏ ਇਹਨਾਂ ਦੇ ਖਿਲਾਫ ਭਈ ਇਹ ਬੰਦੇ ਕਹਿ ਨਹੀਂ ਸਕਦੇ। ਇੱਕ ਗੱਲ ਸੋਚ ਲਓ, ਜਿਹੜੇ ਬੰਦੇ ਮੈਨੂੰ ਗਲਤ ਕਹਿੰਦੇ ਆ ਜਾਂ ਮੈਨੂੰ ਧਮਕਾਉਣਾ ਚਾਹੁੰਦੇ ਆ, ਬਾਈ ਮੈਂ ਬਹੁਤ ਹੱਦ 'ਚ ਰਹਿ ਕੇ ਤੁਹਾਡੇ ਪਰਦੇ ਖੋਲ੍ਹ ਰਿਹਾ, ਨਹੀਂ ਤਾਂ ਮੈਨੂੰ ਪਤਾ ਹੋਰ ਵੀ ਬਹੁਤ ਕੁਛ ਹੈ। ਜਿਹੜੀਆਂ ਪਰਦੇ ਤੋਂ ਪਿੱਛੇ ਗੱਲਾਂ ਹੁੰਦੀਆਂ ਉਹ ਜੇ ਦੱਸਣ ਲੱਗਾ ਨਾ ਤੁਸੀਂ ਸਾਲਿਓ ਮਰ ਜਾਣਾ, ਹਨਾ। ਤੇ ਸ਼ਰਮ ਕਰ ਲਓ, ਬਕਵਾਸ ਕਰਨ ਤੋਂ ਪਹਿਲਾਂ, ਮੈਨੂੰ ਫੋਨ ਲਾ ਕੇ ਕੋਈ ਗਲਤ ਬੋਲਣ ਤੋਂ, ਗਲਤ ਗੱਲ ਬੋਲਣ ਤੋਂ ਪਹਿਲਾਂ। ਮੈਂ ਕੱਛੇ ਦਾ ਗੰਦਾ ਨਹੀਂ ਤੇ ਮੇਰਾ ਤੁਸੀਂ ਵਿਗਾੜ ਕੋ ਨਹੀਂ ਸਕਦੇ। ਤੁਹਾਡੇ ਚੋਂ ਕੱਛੇ ਵਾਲੇ ਕੱਛੇ ਦੇ ਸਾਫ਼ ਕਿੰਨੇ ਕੋ ਮੈਨੂੰ ਸਾਰਿਆਂ ਦਾ ਪਤਾ, ਦੁੱਧ ਧੋਤੇ ਹੋਏ ਵੀ ਬੰਦਿਆਂ ਦਾ ਪਤਾ ਪਤਾ ਮੈਨੂੰ ਪਤਾ ਛਿਆਨਵੇਂ ਤੋਂ ਛਿਆਨਵੇਂ ਤੋਂ ਜਿਹੜੇ ਸਿੰਗਰ ਐਕਟਰ ਸਭ ਦੇ ਬਾਰੇ ਪਤਾ। ਇਸ ਕਰਕੇ ਮੂੰਹ ਬੰਦ ਰੱਖੋ, ਟਿਕੇ ਰਹੋ, ਨਹੀਂ ਤੁਹਾਡੀਆਂ ਕੱਛੀਆਂ ਵੀ ਲਾ ਦੂੰ ਸਾਲਿਓ ਮੈਂ।